Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਪਸ਼ਮੀਨੇ ਦੇ ਸੂਟ ਜੀ। ਏਕੇ ਟੈਕਸ ਮਿਲ ਦਾ ਪਸ਼ਮੀਨਾ ਸਿਮਰ। ਪਹਿਲਾਂ ਵੀ ਬਹੁਤ ਰੰਗ ਆਏ ਸੀ ਇਹਦੇ ਵਿੱਚ ਜੀ, ਹੁਣ ਨਵੇਂ ਦੁਬਾਰੇ ਰੰਗ ਆ ਗਏ ਇਹਦੇ ਵਿੱਚ ਬਹੁਤ। ਸਟਾਕ ਨਿਲ ਸੇਲ ਮੇਲਾ ਚੱਲ ਰਿਹਾ ਜੀ ਸਪੈਸ਼ਲ। ਸਰਦੀ ਵਾਲਾ ਕੱਪੜਾ ਜੀ ਇਹ, ਫੈਂਸੀ ਦੇਖੋ ਜੀ ਬਿਲਕੁਲ, ਜਿਹੜਾ ਕਿ ਏਕੇ ਟੈਕਸ ਮਿਲਦਾ ਜੀ ਇਹ ਪਸ਼ਮੀਨਾ ਸਿਮਰ। ਆਮ 1100-1200 ਸੂਟ ਵਿਕਦਾ ਜੀ। ਪਹਿਲਾਂ ਸਾਡੇ ਕੋਲੇ ਸੇਲ ਤੇ ਲੱਗਿਆ ਜੀ 850 ਰੁਪਏ ਦੇ ਵਿੱਚ ਇਹ। ਹੁਣ ਮਿੱਲਾਂ ਤੋਂ ਕੁਆਂਟੀਟੀ ਦੇ ਵਿੱਚ ਮਾਲ ਲੈਣ ਕਰਕੇ ਰੇਟ ਘਟਾ ਕੇ 700 ਰੁਪਏ ਸੂਟ ਕਰਤਾ ਜੀ। 700 ਰੁਪਏ ਦਾ ਇੱਕ ਸੂਟ, 1300 ਦੇ ਦੋ। ਸਪੈਸ਼ਲ ਆਫਰ ਲਾਤੀ ਜੀ ਸਪੈਸ਼ਲ, 1300 ਦੇ ਵਿੱਚ ਦੋ ਸੂਟ। ਰੰਗ ਡਿਜ਼ਾਈਨ ਦੇਖੀ ਚੱਲੋ ਜਿਹਦੇ ਵਿੱਚ ਕਿੰਨੇ ਰੰਗ, ਸੋਹਣੇ ਸੋਹਣੇ ਰੰਗਾਂ ਦੇ ਵਿੱਚ ਮਾਲ ਆਇਆ ਇਹਦੇ ਵਿੱਚ ਜੀ। ਸਾਰੇ ਮੈਚਿੰਗ ਸੂਟ ਹੈ ਜੀ। ਸਿਮਰ ਦੀ ਸਲਵਾਰ ਹੈ ਨਾਲ, ਸਿਮਰ ਦਾ ਕਮੀਜ਼ ਹੈਗਾ। ਏਕੇ ਟੈਕਸ ਮਿਲ ਦਾ ਕੱਪੜਾ ਜੀ ਇਹ, ਏਕੇ ਟੈਕਸ ਮਿਲ ਦਾ ਕੱਪੜਾ ਹੈਗਾ। ਸਿਮਰ ਦਾ ਸੂਟ ਹੈ, ਸਿਮਰ ਦੇ ਸਾਰੀ ਸਲਵਾਰ ਵੀ ਸਿਮਰ ਦੀ ਹੈ ਜੀ ਨਾਲ। ਪਸ਼ਮੀਨਾ ਸਿਮਰ ਹੈ ਜੀ ਬਿਲਕੁਲ ਪਿਓਰ ਪਸ਼ਮੀਨਾ ਸਿਮਰ ਦੇ ਉੱਤੇ ਜੀ 700 ਰੁਪਏ ਸੂਟ ਕਰਤਾ ਜੀ ਇਹ, 1300 ਦੇ ਦੋ ਕਰਤੇ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਸਟਾਕ ਨਿਲ ਸੇਲ ਮੇਲਾ ਚੱਲ ਪਿਆ ਜੀ ਸਪੈਸ਼ਲ। 26 ਜਨਵਰੀ ਤੱਕ ਹੈ ਜੀ ਇਹ ਸੇਲ ਮੇਲਾ, 26 ਜਨਵਰੀ ਤੱਕ। ਪਸ਼ਮੀਨੇ ਦਾ ਸੂਟ, ਮੈਚਿੰਗ ਸੂਟ ਹੈ ਜੀ ਇਹ। ਆਲ ਓਵਰ ਵੀ ਰੰਗ ਹੈਗੇ ਕੁਛ ਇਹਦੇ ਵਿੱਚ। ਰੇਟ 700 ਰੁਪਏ ਕਰਤਾ ਜੀ ਇਹ। 700 ਦਾ ਸੂਟ, 1300 ਦੇ ਦੋ। ਸਪੈਸ਼ਲ ਸੇਲ ਮੇਲੇ ਉੱਤੇ ਜੀ 1300 ਦੇ ਦੋ ਕਰਤੇ ਜੀ। ਰੰਗ ਡਿਜ਼ਾਈਨ ਦੇਖੀ ਚੱਲੋ। ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ, ਸਾਵਾਂ ਕਲਰ ਮੰਗਾ ਸਕਦੇ ਹੋਗੇ। ਛੇਤੀ ਆਓ ਜੀ ਸਾਵਾਂ ਡਿਜ਼ਾਈਨ ਲੈਣ ਵਾਸਤੇ, ਛੇਤੀ ਪਹੁੰਚੋ ਸਾਵਾਂ ਡਿਜ਼ਾਈਨ ਲੈਣ ਵਾਸਤੇ। ਪਸ਼ਮੀਨਾ ਸਿਮਰ ਦਾ ਸੂਟ ਸਿਰਫ 700 ਦਾ ਕਰਤਾ ਜੀ, 700 ਦਾ। ਰੰਗ ਤੇ ਡਿਜ਼ਾਈਨਿੰਗ ਬਹੁਤ ਰੰਗ ਡਿਜ਼ਾਈਨ ਆਏ ਹੋਏ ਨੇ ਇਹਦੇ ਵਿੱਚ। ਛੇਤੀ ਆਓ ਸਾਵਾਂ ਡਿਜ਼ਾਈਨ ਲੈਣ ਵਾਸਤੇ, ਛੇਤੀ ਪਹੁੰਚੋ, ਛੇਤੀ ਸਾਵਾਂ ਡਿਜ਼ਾਈਨ ਲੈਣ ਵਾਸਤੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਆ ਦੇਖੋ ਜੀ, ਇਹ ਆਲ ਓਵਰ ਦੇ ਰੰਗ ਵੀ ਨੇ ਵਿੱਚ ਇਹਦੇ। ਇਹ ਆਲ ਓਵਰ ਆ ਗਿਆ ਜੀ, ਆਹ ਵੀ ਆਲ ਓਵਰ ਹੈ, ਆਹ ਵੀ ਆਲ ਓਵਰ ਦਾ ਰੰਗ ਹੈਗਾ। ਵੈਸੇ ਮੈਚਿੰਗ ਜ਼ਿਆਦਾ ਹੈਗੀ। ਆਹ ਵੀ ਆਲ ਓਵਰ ਦੇ ਵਿੱਚ ਆ ਗਿਆ ਕਲਰ, ਆਲ ਓਵਰ ਆ ਗਿਆ ਜੀ ਇਹ। ਆਹ ਮੈਚਿੰਗ ਆ ਗਈ ਜੀ। ਕਲਰ ਬਹੁਤ ਆਏ ਹੋਏ ਨੇਗੇ, ਛੇਤੀ ਆਓਗੇ ਓਨੀ ਵੱਧ ਕਲਰ ਮਿਲਣਗੇ ਜੀ।
ਦੇਖੋ, ਸਾਰੇ ਮੈਚਿੰਗ ਦੇ ਵਿੱਚ ਹੈਗਾ। 700 ਦਾ ਸੂਟ ਹੈ ਜੀ ਇਹ, 700 ਦਾ ਕਰਤਾ ਜੀ ਇਹ। ਪਹਿਲਾਂ ਸੇਲ ਮੇਲੇ ਦੇ ਉੱਤੇ ਸਾਡੇ ਕੋਲੇ 850 ਸੀਗਾ ਜੀ। ਜਿਵੇਂ ਮੇਲਾ ਬੰਨਿਓ ਇਕੱਠਾ ਮਾਲ ਲੈਣ ਤੇ ਰੇਟ ਘਟਾਤਾ, 700 ਰੁਪਇਆ ਕਰਤਾ ਜੀ। 1300 ਦੇ ਦੋ ਕਰਤੇ। ਸਪੈਸ਼ਲ ਹੋਰ ਵੀ ਡਿਸਕਾਊਂਟ ਹੈਗਾ, 1300 ਦੇ ਵਿੱਚ ਦੋ ਕਰਤੇ ਜੀ ਇਹ। ਰੰਗ ਦੇਖੋ ਜੀ, ਕਿੰਨੇ ਵਧੀਆ ਰੰਗ ਨੇ। ਸਿਆਣੀਆਂ ਵਾਲੇ ਮੀਡੀਅਮ ਰੰਗ ਵੀ ਵਿੱਚ ਹੈਗੇ ਨੇਗੇ, ਕੁੜੀਆਂ ਕਤਰੀ ਵਾਲੇ ਕਲਰ ਵੀ ਹੈਗੇ ਨੇ ਇਹਦੇ ਵਿੱਚ। ਸਕਰੀਨਸ਼ਾਟ ਲਓ ਤੇ ਸਾਮਾ ਡਿਜ਼ਾਈਨ ਲੈ ਕੇ ਜਾਓ, ਛੇਤੀ ਤੋਂ ਛੇਤੀ ਆਓ। ਪਿਓਰ ਪਸ਼ਮੀਨਾ ਸਿਮਰ, ਏਕੇ ਟੈਕਸ ਮਿਲ ਦਾ ਕੱਪੜਾ ਜੀ ਸਾਰਾ ਇਹ। ਏਕੇ ਟੈਕਸ ਮਿਲ ਦਾ ਕੱਪੜਾ ਜੀ, ਪਿਓਰ ਪਸ਼ਮੀਨਾ ਸਿਮਰ ਦੇ ਉੱਤੇ। ਏਕੇ ਟੈਕਸ ਮਿਲ ਦਾ ਕੱਪੜਾ ਜੀ, ਸਿਰਫ 700 ਦਾ ਸੂਟ ਕਰਤਾ ਜੀ ਇਹ 700 ਦੇ ਵਿੱਚ। ਰੰਗ ਡਿਜ਼ਾਈਨਾਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਅਸੀਂ ਰੰਗ ਵੱਧ ਦਿਖਾ ਰਹੇ ਹਾਂਗੇ ਸਾਰੇ ਰੰਗ ਵੀ। ਛੇਤੀ ਲੈ ਕੇ ਜਾਓ ਸਾਵੇਂ ਰੰਗਾਂ ਦੇ ਵਿੱਚ ਮਾਲ। ਸਪੈਸ਼ਲ ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਜਾ ਰਿਹਾ ਹੈਗਾ, ਬਿਲਕੁਲ ਫ੍ਰੀ ਟਰਾਲੀ ਬੈਗ ਜੀ 10,000 ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ। ਆਹ ਦੇਖੋ ਜੀ, ਰੰਗ ਡਿਜ਼ਾਈਨ ਕਿੰਨੇ ਸੋਹਣੇ ਸੋਹਣੇ ਆਏ ਹੋਏ ਨੇ ਰੰਗ ਦੇ ਸਾਰੇ। ਕੁੜੀਆਂ ਕਤਰੀਆਂ ਦੀ ਕੁਆਲਿਟੀ ਹੈ ਜੀ ਬਿਲਕੁਲ। ਆਹ ਲਓ, ਜਿਵੇਂ ਆਪਾਂ ਕਹਿੰਦੇ ਕੋਈ ਵਿਆਹ ਸ਼ਾਦੀ ਵਾਸਤੇ ਸਪੈਸ਼ਲ ਵੀ ਵਧੀਆ ਸੂਟ ਬਣਾਉਣਾ ਹੈਗਾ ਬਿਨਾਂ ਕਢਾਈ ਤੋਂ। ਆਹ ਦੇਖੋ, ਬਿਨਾਂ ਕਢਾਈ ਤੋਂ ਜੇ ਬਣਾਉਣਾ ਹੈ ਸੂਟ ਤਾਂ ਪੂਰੇ ਟੌਪ ਦੇ ਸੂਟ ਆਏ ਹੋਏ ਇਹਦੇ ਵਿੱਚ ਸਾਰੇ ਇਹ। ਰੰਗ ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾਓ। Bhraava Di Hatti ਦੇ ਉੱਤੇ 26 ਜਨਵਰੀ ਤੱਕ ਧਮਾਕਾ ਸੇਲ ਚੱਲ ਰਹੀ ਹੈ। ਧਮਾਕਾ ਸੇਲ ਦੇ ਵਿੱਚ ਰੰਗ ਡਿਜ਼ਾਈਨ ਦੇਖੀ ਚਲੋ, ਸ਼ਾਨਦਾਰ ਰੰਗ ਆਏ ਹੋਏ ਜੀ ਸਾਰੇ, ਸ਼ਾਨਦਾਰ ਕਲਰ ਤੇ ਸ਼ਾਨਦਾਰ ਡਿਜ਼ਾਈਨਿੰਗ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਸ਼ਾਨਦਾਰ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਫਿੱਕੇ ਕਲਰ ਵੀ ਆਲ ਓਵਰ ਵਿੱਚ, ਜਿਵੇਂ ਸਿਆਣੀਆਂ ਵਾਲੇ ਲੈਣੇ ਕਲਰ, ਫਿੱਕੇ ਰੰਗ ਵੀ ਵਿੱਚ ਹੈਗੇ ਨੇਗੇ। ਛੇਤੀ ਆਓ ਤੇ ਛੇਤੀ ਲੈ ਕੇ ਜਾਓ ਜੀ। Bhraava Di Hatti, bus stand road, Maur Mandi.